ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਮੇਰੀ ਇਸ ਵੀਡੀਓ 'ਚ ਤੁਹਾਡਾ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਬੈਂਗਣ ਦਾ ਭੜਥਾ ਤੇ ਨਾਲ ਬਣਾਵਾਂਗੇ tanduri roti. ਤੇ ਸਭ ਤੋਂ ਪਹਿਲਾਂ ਦੇਖੋ, ਤੰਦੂਰ ਨੂੰ ਤਿਆਰ ਕਰ ਲਿਆ ਲੱਕੜਾਂ ਲੁਕੜਾਂ ਪਾ ਕੇ। ਤੇ ਹੁਣ ਦੋਸਤੋ, ਇਸ ਨੂੰ ਅੱਗ ਲਗਾ ਕੇ ਦੇਖੋ, ਹੁਣ ਅਸੀਂ ਬੈਂਗਣ ਵੀ ਇਸ ਉੱਪਰ ਰੱਖ ਕੇ ਬਣਾਵਾਂਗੇ ਦੋਸਤੋ। ਤੇ ਬਣੇ ਰਹੋ ਵੀਡੀਓ ਵਿੱਚ, ਤੁਹਾਨੂੰ ਬੜੀ ਹੀ ਵਧੀਆ ਹੀ ਵੀਡੀਓ ਲੱਗੇਗੀ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਲਾਈਕ ਕਰੋ। ਅੱਜ ਘਰ ਵਿੱਚ ਬਣਾਉਣ ਜਾ ਰਹੇ ਹਾਂ ਅਸੀਂ ਬੈਂਗਣ ਦਾ ਭੜਥਾ ਤੇ tanduri roti ਦੇ ਨਾਲ ਦਹੀਂ। ਤੇ ਵੀਡੀਓ ਨੂੰ ਬਣਾਉਣ ਲਈ ਬੜੀ ਮਿਹਨਤ ਲੱਗਦੀ ਦੋਸਤੋ। ਤੁਹਾਡਾ ਇੱਕ ਲਾਈਕ ਤੇ ਇੱਕ ਸ਼ੇਅਰ ਸਾਨੂੰ ਚਾਹੀਦਾ ਪਿਆਰ ਭਰਿਆ, ਤੇ ਵੀਡੀਓ ਨੂੰ ਸਪੋਰਟ ਜ਼ਰੂਰ ਕਰਿਓ ਦੋਸਤੋ। ਤੇ ਸਭ ਤੋਂ ਪਹਿਲਾਂ ਅਸੀਂ ਬੈਂਗਣ ਨੂੰ ਤੰਦੂਰ ਉੱਤੇ ਰੱਖ ਕੇ ਦੋਸਤੋ ਮੈਲਟ ਕਰਨਾ ਸਟਾਰਟ ਕਰਤਾ। ਦੇਖੋ, ਤੰਦੂਰ ਉੱਤੇ ਬੈਂਗਣ ਪੱਕ ਰਹੇ ਨੇ ਤੇ ਧੂੰਆਂ ਦੇਖੋ ਦੋਸਤੋ ਉੱਡ ਰਿਹਾ ਤੰਦੂਰ ਦਾ। ਤੇ ਹੁਣ ਦੇਖੋ, ਇਹ ਸਭ ਤੋਂ ਵਧੀਆ ਤਕਨੀਕ ਹੈ ਦੇਸੀ ਤਰੀਕੇ ਨਾਲ ਬੈਂਗਣ ਭੜਥਾ ਬਣਾਉਣਾ। ਤੇ ਦੇਖੋ ਦੋਸਤੋ, ਹੁਣ ਬੈਂਗਣ ਤਿਆਰ ਹੋ ਚੁੱਕੇ ਨੇ ਤੇ ਅਸੀਂ ਹੁਣ ਇਹਨਾਂ ਨੂੰ ਉਤਾਰ ਕੇ ਬਾਲਟੀ ਵਿੱਚ ਪਾ ਲਿਆ ਪਾਣੀ ਵਾਲੀ। ਤੇ ਪਾਣੀ ਵਾਲੀ ਬਾਲਟੀ ਚ ਲਾਹ ਕੇ ਦੋਸਤੋ, ਤੇ ਇਹ ਜਿਹੜੇ ਛਿਲਕੇ ਨੇ ਉੱਤੋਂ ਆਸਤੇ ਛਿੱਲ ਕੇ ਇਸ ਨੂੰ ਇੱਕਦਮ ਸਫਾਈ ਨਾਲ ਸਾਫ਼ ਕਰ ਲਾਂਗੇ। ਤੇ ਦੋਸਤੋ, ਉੱਧਰ ਦੂਸਰੇ ਪਾਸੇ ਰੋਟੀਆਂ ਵੀ ਤਿਆਰ ਹੋ ਰਹੀਆਂ ਨੇ। ਦੇਖੋ, ਮੇਰੀ ਮੰਮੀ ਜੀ ਤਿਆਰ ਕਰ ਰਹੇ ਨੇ ਰੋਟੀਆਂ ਤੰਦੂਰੀ, ਤੇ ਇੱਕਦਮ ਵਧੀਆ ਤਰੀਕੇ ਨਾਲ ਰੋਟੀ ਬਣਦੀ, ਕਿਉਂਕਿ ਜਦੋਂ ਵੀ ਮੇਰੀ ਮਾਂ ਰੋਟੀ ਬਣਾਉਂਦੀ ਏ ਤਾਂ ਉਸ ਰੋਟੀ ਦਾ ਸਵਾਦ ਹੀ ਕੁਝ ਹੋਰ ਹੁੰਦਾ ਦੋਸਤੋ। ਜਿਹੜੇ ਵੀ ਆਪਣੀ ਮਾਂ ਨੂੰ ਪਿਆਰ ਕਰਦੇ ਨੇ ਤੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਦੋਸਤੋ ਦੇਖੋ, ਹੁਣ ਰੋਟੀਆਂ ਵੀ ਤਿਆਰ ਹੋ ਰਹੀਆਂ ਨੇ ਤੇ ਰੋਟੀ ਬਣਾ ਰਹੇ ਅਸੀਂ ਦੇਸੀ ਸਟਾਈਲ 'ਚ। ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ, ਹੁਣ ਰੋਟੀਆਂ ਤੰਦੂਰ ਤੋਂ ਉਤਾਰੀਆਂ ਜਾ ਰਹੀਆਂ ਨੇ। ਤੇ ਦੇਖੋ, ਇੱਕਦਮ ਵਧੀਆ ਤਰੀਕੇ ਨਾਲ ਮੇਰੀ ਮਾਂ ਜੀ ਨੇ ਰੋਟੀਆਂ ਇੱਕਦਮ ਲਾਹਤੀਆਂ ਨੇ, ਟੋਕਰੀ 'ਚ ਪਾਤੀਆਂ ਨੇ। ਤੇ ਹੁਣ ਦੋਸਤੋ, ਤੁਹਾਨੂੰ ਅਸੀਂ ਖਾ ਕੇ ਦੱਸਾਂਗੇ। ਚਲੋ ਹੁਣ ਤੁਹਾਨੂੰ ਦੱਸੀਏ ਇਹਦਾ ਭੜਥਾ ਕਿੱਦਾਂ ਦਾ ਬਣਿਆ। ਦੇਖੋ ਦੋਸਤੋ, ਭੜਥਾ ਥੱਲੇ ਬਣ ਕੇ ਤਿਆਰ ਹੋ ਗਿਆ ਇੱਕਦਮ ਵਧੀਆ ਤਰੀਕੇ ਨਾਲ। ਤੇ ਦੇਖੋ, ਹੁਣ ਭੜਥੇ ਨੂੰ ਹਿਲਾਇਆ ਜਾ ਰਿਹਾ। ਦੇਖੋ ਕਿੰਨਾ ਸ਼ਾਨਦਾਰ, ਕਿੰਨੀ ਰੰਗਤ ਆਈ ਭੜਥੇ ਤੇ, ਦੇਸੀ ਸਟਾਈਲ 'ਚ ਪੰਜਾਬੀ ਭੜਥਾ। ਤੇ ਦੋਸਤੋ, ਹੁਣ ਅਸੀਂ ਇਸ ਨੂੰ ਥਾਲੀ ਵਿੱਚ ਪਾ ਕੇ, ਕੌਲੀ ਉਲੀ 'ਚ ਪਾ ਕੇ ਵਧੀਆ ਤਰੀਕੇ ਨਾਲ ਖਾਵਾਂਗੇ। ਦਹੀਂ ਨੂੰ ਵੀ ਪਾ ਲਿਆ ਦੋਸਤੋ ਕੌਲੀ 'ਚ ਅਸੀਂ, ਤੇ ਦੇਖੋ ਥਾਲੀ 'ਚ ਵੀ ਪਾ ਲਿਆ ਹੁਣ ਭੜਥਾ, ਤੇ ਨਾਲ ਰੱਖ ਲਈਆਂ ਤੰਦੂਰੀ ਰੋਟੀਆਂ। ਤੇ ਦੋਸਤੋ, ਇਸ ਰੋਟੀ ਦਾ ਖਾਣ ਦਾ ਮਜ਼ਾ ਹੀ ਅਲੱਗ ਹੈ, ਕਿਉਂਕਿ ਮਾਂ ਦੇ ਹੱਥਾਂ ਦਾ ਬਣਿਆ ਦਾ ਭੜਥਾ ਤੇ ਰੋਟੀਆਂ ਨੇ ਤੰਦੂਰੀ। ਤੇ ਅਗਰ ਵੀਡੀਓ ਅੱਛੀ ਲੱਗੀ ਤੇ ਪਲੀਜ਼ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਇੱਦਾਂ ਦੀ ਹੋਰ ਵੀਡੀਓ ਦੇਖਣ ਲਈ ਪਲੀਜ਼ ਮੇਰੀ ਪੇਜ ਨੂੰ ਜਾਂ ਮੇਰੇ ਚੈਨਲ ਨੂੰ ਇਸ ਨੂੰ ਫੋਲੋ ਕਰ ਲਓ। ਤੇ ਦੋਸਤੋ, ਦੱਸਾਂਗੇ ਤੁਹਾਨੂੰ ਇਸ ਰੋਟੀ ਦਾ ਤੇ ਭੜਥੇ ਦਾ ਖਾ ਕੇ ਸਵਾਦ ਦੱਸਣੇ ਆ ਦੋਸਤੋ, ਕਿੱਦਾਂ ਦੀ ਬਣੀ ਹੈ ਇਹ ਸਬਜ਼ੀ ਵਗੈਰਾ। ਤੇ ਦੇਖੋ ਦੋਸਤੋ, ਪਹਿਲਾਂ ਦਹੀਂ ਲੈ ਲਿਆ, ਨਾਲ ਹੀ ਅਸੀਂ ਭੜਥਾ ਲੈ ਲਿਆ ਤੇ ਇੱਕਦਮ ਵਧੀਆ ਟੇਸਟ ਬਣਿਆ, ਕਿਉਂਕਿ ਮਾਂ ਜੀ ਨੇ ਬਣਾਇਆ, ਮਾਂ ਦੇ ਹੱਥਾਂ ਦੀ ਰੋਟੀ ਦਾ ਸਵਾਦ ਬੜਾ ਹੀ ਹੁੰਦਾ ਹੈ। ਤੇ ਓਕੇ ਦੋਸਤੋ, ਮਿਲਦੇ ਆ ਨੈਕਸਟ ਵੀਡੀਓ, ਤਦ ਤੱਕ ਲਈ ਬਾਏ ਦੋਸਤੋ।